ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਲੌਜਿਕ ਉਹ ਜੋ ਕਿ ਚੱਲ ਰਿਹਾ ਹੋਵੇ, ਸਾਡੇ ਤੇ ਬੀਤ ਰਿਹਾ ਹੋਵੇ। ਇਹ ਨਹੀਂ ਕਿ ਵਾਧੂ ਜੀਆਂ ਗੱਲਾਂ, ਵਾਧੂ ਗੱਲਾਂ ਮਤਲਬ ਕਿ ਸਮਝੋ ਕਿ ਇਹੋ ਜਿਹੀਆਂ ਭਵਿੱਖਬਾਣੀਆਂ ਜੋ ਕੱਲ੍ਹ ਦਾ ਪਤਾ ਨਹੀਂ ਤੇ ਉਸ ਬਾਰੇ ਕਰਨੀ ਆ ਕਿ ਬਸ ਜੀ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਸਮਝੋ ਕਿ ਸੋਨੇ ਤੇ ਸੁਹਾਗੇ ਵਰਗੀ ਗੱਲ ਹੋਣ ਵਾਲੀ ਆ, ਬੜਾ ਵਧੀਆ ਤਰੱਕੀਆਂ ਹੋਣ ਵਾਲੀਆਂ ਨੇ। ਵਾਲੀਆਂ ਦਾ ਮਤਲਬ ਨਹੀਂ ਆ ਕਿ ਹੋਣ ਵਾਲੀਆਂ ਨੇ, ਜੋ ਮਿਹਨਤ ਕਰੋਗੇ ਹੋਊਗਾ ਤਾਂ ਉਹੀ ਮਿਲੂਗਾ ਤਾਂ ਉਹੀ। ਇੱਕ ਬੜੀ ਵਧੀਆ ਗੱਲ ਹੈ ਕਿ ਪੱਖੇ ਅੱਗੇ ਲక్ష్ਮੀ ਮਿਹਨਤ, ਪੱਖੇ ਅੱਗੇ ਪੌਣ, ਮਿਹਨਤ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਥੋੜ੍ਹੀਆਂ ਕਹਾਵਤਾਂ ਨਾ ਮੇਰੇ ਦਿਮਾਗ 'ਚੋਂ ਖਿਸਕ ਜਾਂਦੀਆਂ। ਚਲੋ ਹੁੰਦੇ ਆ ਨਾ, ਜੇ ਹਵਾ ਲੈਣੀ ਆ ਤਾਂ ਇਹ ਨਹੀਂ ਕਿ ਦੂਰ ਬੈਠਿਆ ਪੱਖਾ ਚੱਲ ਰਿਹਾ ਤੇ ਬਸ ਸਾਨੂੰ ਉਹਦੀ ਆਵਾਜ਼ ਨਾਲ ਹੀ ਸਕੂਨ ਲੈਣਾ ਪੈਣਾ, ਕਿ ਦੂਰ ਬੈਠੀਆਂ ਚੀਜ਼ਾਂ ਨੂੰ ਉਹੀ ਗੱਲ ਹੁੰਦੀ ਆ ਕਿ ਚੱਲ ਰਿਹਾ, ਚਲੋ ਥੋੜ੍ਹਾ ਬਹੁਤਾ ਮਨ ਨੂੰ ਕਿ ਪੱਖਾ ਚੱਲ ਰਿਹਾ, ਪਰ ਜੇ ਹਵਾ ਚਾਹੀਦੀ ਹੈ ਤਾਂ ਪੱਖੇ ਦੇ ਥੱਲੇ ਆਉਣਾ ਹੀ ਪੈਣਾ, ਪੱਖੇ ਦੇ ਕੋਲ ਖੜ੍ਹਨਾ ਹੀ ਪੈਣਾ, ਪੱਖੇ ਦੇ ਮੂਹਰੇ ਜਾਂ ਉਸਦੇ ਨੀਚੇ ਜਾਂ ਉਸਦੇ ਏਰੀਏ ਦੇ ਵਿੱਚ ਜਾਣਾ ਪੈਣਾ। ਤਾਂ ਇਸੇ ਤਰ੍ਹਾਂ ਨਾਲ ਅਗਰ ਦੁਨੀਆਂਦਾਰੀ ਦੇ ਵਿੱਚ ਸਕਸੈਸ ਪਾਉਣੀ ਹੈ, ਤੁਹਾਨੂੰ ਚਾਹੀਦਾ ਕਿ ਮਿਹਨਤ ਅਨੁਸਾਰ ਤੁਹਾਨੂੰ ਹਰ ਤਰ੍ਹਾਂ ਦਾ ਸੁੱਖ ਮਿਲੇ, ਤਾਂ ਉਹਦੇ ਲਈ ਸਾਨੂੰ ਦੁਨੀਆਂਦਾਰੀ ਲਈ ਮਿਹਨਤ ਕਰਨੀ ਪੈਣੀ ਹੈ। ਇਹਦਾ ਕੋਈ ਦੂਸਰਾ ਜਵਾਬ ਜਾਂ ਦੂਸਰੀ ਗੱਲ ਤੇ ਹੈ ਹੀ ਨਹੀਂ ਹੈ। ਹਾਂ, ਮਿਹਨਤ ਕਰਨ ਦਾ ਵਕਤ ਕੀ ਹੈ ਤੇ ਮਿਹਨਤ ਦਾ ਫਲ ਕਿਉਂ ਨਹੀਂ ਮਿਲ ਰਿਹਾ? ਦਰਖਤ ਪੇੜ ਬੜੇ ਲਾਏ ਆ, ਫਲ ਕਿਉਂ ਨਹੀਂ ਲੱਗ ਰਹੇ? ਫਿਰ ਜੋ ਅਸੀਂ ਮਿਹਨਤ ਕਰ ਰਹੇ ਹਾਂ ਉਸ ਮੁਤਾਬਕ ਸਾਨੂੰ ਰਿਜ਼ਲਟ ਤੇ ਸੁੱਖ ਕਿਉਂ ਨਹੀਂ ਮਿਲ ਰਹੇ, ਹੈ ਨਾ? ਸਭ ਤੋਂ ਵੱਡੀ ਗੱਲ, ਪੈਸੇ ਪਿੱਛੇ ਦੌੜ ਪਈ ਹੈ ਸਭ ਦੀ, ਪੈਸੇ ਪਿੱਛੇ ਹੋਣਾ ਚਾਹੀਦਾ ਪੈਸਾ। ਚਲੋ ਦੁਨੀਆਂਦਾਰੀ ਦੇ ਵਿੱਚ ਸੁੱਖਾਂ ਲਈ ਪੈਸੇ ਦੀ ਜ਼ਰੂਰਤ ਤਾਂ ਹੈ ਹੀ ਹੈ। ਹੁਣ ਜੇ ਕਿਸੇ ਨੇ ਗੱਡੀ ਲੈਣੀ ਹੈ ਤੇ ਜੇ ਆਪਾਂ ਕਹੀਏ ਕਿ ਠੀਕ ਹੈ, ਕੰਮ ਨਾ ਕਰ, ਕੁਛ ਨਾ ਕਰ, ਗੱਡੀ ਆ ਜਾਊਗੀ, ਉੱਪਰੋਂ ਤੇ ਗਿਰਨ ਨਹੀਂ ਲੱਗੀ। ਦੁਨੀਆਂਦਾਰੀ ਦੇ ਵਿੱਚ ਦੁਨੀਆ 'ਚ ਇਨਸਾਨਾਂ ਨੇ ਗੱਡੀਆਂ ਬਣਾਈਆਂ ਨੇ ਤੇ ਇਨਸਾਨਾਂ ਨੇ ਉਸ ਦਾ ਸੁੱਖ ਲੈਣ ਦੇ ਲਈ ਪੈਸਾ ਬਣਾਇਆ ਤੇ ਉਹ ਪੈਸੇ ਦੀ ਪ੍ਰਾਪਤੀ ਲਈ ਅਸੀਂ ਬਹੁਤ ਕੁਛ, ਬਹੁਤ ਸਾਰੇ ਪਾਪੜ ਵੇਲਦੇ ਹਾਂ। ਪਰ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਪਾਪੜ ਜਾਂ ਕਿਸੇ ਵੀ ਤਰ੍ਹਾਂ ਦੀ ਚੀਜ਼ ਜਾਂ ਕਿਸੇ ਵੀ ਤਰ੍ਹਾਂ ਦਾ ਏਮ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਤੀ ਜਾਂ ਉਚਾਈ ਜਾਂ ਕੁਰਸੀ ਜਾਂ ਰੈਪੂਟੇਸ਼ਨ, ਹੈ ਨਾ, ਜਾਂ ਨੇਮ ਫੇਮ ਸਾਡੇ ਤੋਂ ਉੱਤੇ ਨਹੀਂ ਹੈ, ਮਤਲਬ ਸਾਡੇ ਸਾਹਾਂ ਤੋਂ ਉੱਤੇ ਨਹੀਂ ਹੈ। ਅਸੀਂ ਹਾਂ ਤਾਂ ਸਾਡੇ ਨਾਲ ਹੀ ਸਭ ਕੁਝ ਹੈ। ਕਈ ਵਾਰੀ ਬਹੁਤ ਲੋਕ ਇਹ ਸੋਚ ਲੈਂਦੇ, ਚੱਲ ਸਾਡਾ ਕੋਈ ਨਹੀਂ, ਸਾਡੇ ਬੱਚੇ ਐਸ਼ ਕਰਨਗੇ। ਬਈ ਜੇ ਉਹਦੇ ਕਰਮਾਂ 'ਚ ਐਸ਼ ਲਿਖੀ ਹੈ ਨਾ, ਤਾਂ ਕੁਦਰਤ ਨੇ ਉਹਨੂੰ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦੇਣਾ, ਨਹੀਂ ਤੇ ਤੁਹਾਡੀ ਕੁਰਬਾਨੀ ਵੀ ਵਿਅਰਥ ਹੀ ਜਾਣੀ ਹੈ। ਐਵੇਂ ਇਹ ਨਹੀਂ ਸੋਚਣਾ ਚਾਹੀਦਾ ਕਿ ਚੱਲ ਕੋਈ ਨਾ, ਚੱਲ ਕੋਈ ਨਾ ਨਹੀਂ ਹੈ, ਤੁਹਾਡੀ ਆਪਣੀ ਜ਼ਿੰਦਗੀ ਹੈ, ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਸਮਝ ਗਏ ਤੁਸੀਂ? ਤਾਂ ਹੁਣ ਮੇਨ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗੀ ਹਾਂ, ਉਹਦੇ ਨਾਲ ਤੁਸੀਂ ਬੜੇ ਵਧੀਆ ਤਰੀਕੇ ਨਾਲ ਸਮਝ ਜਾਣਾ ਹੈ। ਵੈਸੇ ਤੁਸੀਂ ਬੜੇ ਸਮਝਦਾਰ ਹੋ, ਮੈਂ ਜਾਣਦੀ ਹਾਂ।
ਇੱਕ ਵਾਰੀ ਕੋਈ ਇਨਸਾਨ ਪੈਸੇ ਲਈ ਬਹੁਤ ਕੁਝ ਕਰਨ ਨੂੰ ਤਿਆਰ ਸੀ, ਬਹੁਤ ਕੁਝ, ਮਤਲਬ ਮੈਂ ਕੁਝ ਵੀ ਕਰ ਲਾਂਗਾ, ਮੈਨੂੰ ਪੈਸਾ ਚਾਹੀਦਾ। ਅੱਛਾ ਜੀ, ਪੈਸਾ ਚਾਹੀਦਾ। ਤਾਂ ਇੱਕ ਇਨਸਾਨ ਨੇ ਉਸਨੂੰ ਆ ਕੇ ਕਿਹਾ ਕਿ ਤੈਨੂੰ ਪੈਸਾ ਮਿਲ ਜਾਏਗਾ, ਤੈਨੂੰ ਪੈਸਾ ਮਿਲ ਜਾਏਗਾ, ਦੱਸ ਕਿੰਨਾ ਚਾਹੀਦਾ ਹੈ? ਤਾਂ ਉਸਨੇ ਕਿਹਾ 1 ਮਿਲੀਅਨ ਡਾਲਰਸ, ਜਾਂ ਆਪਾਂ ਕਹਿ ਸਕਦੇ ਹਾਂ ਕਿ 1 ਕਰੋੜ ਰੁਪਈਆ, 100 ਕਰੋੜ, 10 ਕਰੋੜ, ਜਿੰਨਾ ਮਰਜ਼ੀ ਲਾ ਲਓ। ਚੱਲ ਅਗਲੇ ਨੇ ਕਹਿ ਤਾ ਬਈ ਮੈਨੂੰ ਇੰਨੇ ਪੈਸੇ ਚਾਹੀਦੇ ਆ। ਕਹਿੰਦਾ ਤੈਨੂੰ ਮਿਲ ਜੇਗੀ, ਸ਼ਰਤ ਇੱਕ ਹੈ। ਕਹਿੰਦਾ ਕੀ? ਕਹਿੰਦਾ ਕੱਲ੍ਹ ਨੂੰ ਤੂੰ ਉੱਠਣਾ ਨਹੀਂ ਹੈ, ਤੂੰ ਕੱਲ੍ਹ ਨੂੰ ਉੱਠੇਗਾ ਨਹੀਂ। ਉਹ ਕਹਿੰਦਾ ਮੈਨੂੰ ਨਹੀਂ ਚਾਹੀਦਾ। ਸਾਡੀ ਜ਼ਿੰਦਗੀ ਤੋਂ ਉੱਤੇ ਥੋੜ੍ਹਾ ਹੀ ਹੈ, ਜੇ ਅਸੀਂ ਹੀ ਨਹੀਂ ਤਾਂ ਉਹ 1 ਮਿਲੀਅਨ ਡਾਲਰ ਜਾਂ 1 ਕਰੋੜ ਜਾਂ 100 ਕਰੋੜ ਸਾਡੇ ਨਾਮ 'ਤੇ ਪਿਆ, ਸਾਡੇ ਘਰ 'ਚ ਪਿਆ, ਸਾਡੇ ਸਿਰਹਾਣੇ ਪਿਆ, ਉਹ ਕਿਹੜੇ ਕੰਮ ਦਾ? ਜਰਾ ਸੋਚੋ, ਉਹ ਕੱਲ੍ਹ ਜਿਹਦੇ ਬਾਰੇ ਅਸੀਂ ਚਿੰਤਾ ਕਰ ਰਹੇ ਹਾਂ, ਆਪਣੇ ਬੱਚਿਆਂ ਬਾਰੇ ਵੀ, ਆਪਣੇ ਲਈ ਵੀ, ਕਿ ਕੱਲ੍ਹ ਸੌਖੇ ਹੋ ਜਾਵਾਂਗੇ, ਅੱਜ ਆਹ ਕਰ ਲੈਂਦੇ ਹਾਂ, ਕੱਲ੍ਹ ਸੌਖੇ ਹੋ ਜਾਵਾਂਗੇ। ਅੱਜ ਕਿਉਂ ਨਹੀਂ ਕਰ ਰਹੇ? ਅੱਜ ਲਈ ਕਿਉਂ ਨਹੀਂ ਕਰ ਰਹੇ? ਅੱਜ 'ਚ ਕਿਉਂ ਨਹੀਂ ਜੀ ਰਹੇ? ਅੱਜ ਨੂੰ ਬੈਸਟ ਬਣਾਉਣ ਲਈ ਕਿਉਂ ਨਹੀਂ ਯਤਨ ਕਰ ਰਹੇ? ਕਿਉਂ ਨਹੀਂ ਆਪਣੇ ਆਪ ਨੂੰ ਸਮਝ ਰਹੇ? ਆਹ ਕਰ ਲੈਣਾ, ਦੂਜੇ ਦੇ ਮੋਢੇ 'ਤੇ ਬੰਦੂਕ ਨਾ ਰੱਖੋ। ਦੂਜੇ ਦਾ ਜਿੱਦਾਂ ਸਹੀ ਹੋਇਆ, ਜ਼ਰੂਰੀ ਨਹੀਂ ਤੁਹਾਡਾ ਉਸ ਤਰ੍ਹਾਂ ਸਹੀ ਹੋਣਾ। ਤੁਹਾਡਾ ਉਸ ਤਰ੍ਹਾਂ ਸਹੀ ਹੋਣਾ ਜਿਸ ਤਰ੍ਹਾਂ ਨਾਲ ਤੁਹਾਡੇ ਸਟਾਰ ਨੇ, ਜਿਸ ਤਰ੍ਹਾਂ ਦੇ ਤੁਸੀਂ ਹੋ, ਜਿਸ ਤਰ੍ਹਾਂ ਇਨਸਾਨ ਨੇ ਤੁਹਾਡੇ ਦਿਮਾਗ 'ਚ ਸੋਚ ਪਾਈ ਹੈ। ਤਾਂ ਬੈਸਟ, ਤੁਸੀਂ ਬਹੁਤ ਬੈਸਟ, ਕਿਉਂਕਿ ਕੁਦਰਤ ਬਣਾਉਣ ਵਾਲੀ ਕਿਸੇ ਨੂੰ ਬੇਕਾਰ ਬਣਾਉਂਦੀ ਨਹੀਂ। ਬੇਕਾਰ ਅਸੀਂ ਆਪਣੇ ਆਪ ਨੂੰ ਦੁਨੀਆਦਾਰੀ 'ਚ ਬਣਾ ਲੈਂਦੇ ਹਾਂ, ਇਹਦੇ ਕੋਲ ਕੱਖ ਨਹੀਂ ਹੋਣਾ। ਅੱਛਾ ਜੀ, ਤੁਸੀਂ ਕਿਵੇਂ ਡਿਸਾਈਡ ਕਰ ਸਕਦੇ ਹੋ ਕਿ ਇਹਦੇ ਕੋਲ ਕੱਖ ਨਹੀਂ ਹੋਣਾ? ਗੱਲ ਇਹ ਹੈ ਕਿ ਉਹਦਾ ਹਜੇ ਵਕਤ ਨਹੀਂ ਹੈ। ਕੱਖ ਦਾ ਨਾ ਹੋਣਾ ਹੀ ਅਸਲ ਦੇ ਵਿੱਚ ਉਸਨੂੰ ਕੱਖ ਬਰਾਬਰ ਕਰ ਦਿੰਦਾ ਹੈ। ਕਦੇ ਵੀ ਕਿਸੇ ਨੂੰ ਤੁਸੀਂ ਅਗਰ ਉਂਗਲੀ ਫੜ ਕੇ ਖੜ੍ਹਿਆ ਨਹੀਂ ਕਰ ਸਕਦੇ, ਤਾਂ ਕਦੇ ਵੀ ਉਸਨੂੰ ਅਪਸ਼ਬਦ ਜਾਂ ਇੱਦਾਂ ਦੇ ਸ਼ਬਦ ਨਾ ਬੋਲੋ ਜਿਹਦੇ ਨਾਲ ਉਹ ਅੰਦਰੋਂ ਟੁੱਟ ਜਾਵੇ। ਸੱਚ ਜਾਣੋ, ਬਾਹਰੋਂ ਟੁੱਟਿਆ ਇਨਸਾਨ ਠੀਕ ਠਾਕ ਆਪਣੀ ਮੁਰੰਮਤ ਕਰਾ ਸਕਦਾ ਹੈ, ਪਰ ਅੰਦਰੋਂ ਟੁੱਟਿਆ ਇਨਸਾਨ ਕਦੇ ਵੀ ਕਾਮਯਾਬ ਜਾਂ ਆਪਣੇ ਆਪ ਨੂੰ ਕਦੇ, ਮੈਂ ਦੱਸਾਂ ਕਿ ਕਦੇ ਖੜ੍ਹਾ ਨਹੀਂ ਹੋ ਸਕਦਾ। ਜੇ ਹੋਊਗਾ ਵੀ ਤਾਂ ਇੰਨਾ ਟੁੱਟਿਆ, ਅੰਦਰੋਂ ਟੁੱਟਿਆ ਹੁੰਦਾ ਉਹ ਕਿ ਉਹਨੂੰ ਲੱਗਦਾ ਕਿ ਮੇਰੇ ਆਪਣਿਆਂ ਨੇ ਹੀ ਮੈਨੂੰ ਦਬਾਉਣ ਲਈ, ਮੈਨੂੰ ਕੁਛ ਵੀ ਕਰਨ ਲਈ, ਮਤਲਬ ਉਸਦਾ ਭਰੋਸਾ, ਵਿਸ਼ਵਾਸ ਸਭ ਕੁਛ ਟੁੱਟ ਜਾਂਦਾ। ਅਤੇ ਕੀ ਜ਼ਰੂਰਤ ਹੈ? ਕੋਈ ਕਿੰਨਾ ਵੀ ਨਹੀਂ ਕਰ ਰਿਹਾ, ਦੁਨੀਆਂਦਾਰੀ ਦੇ ਕੰਮ ਨਹੀਂ ਕਰ ਰਿਹਾ, ਸਾਹ ਤੇ ਲੈ ਰਿਹਾ ਬਾਈ, ਜੀਵਤ ਤਾਂ ਹੈ, ਇੱਕ ਇਨਸਾਨ ਹੈ, ਉਹ ਆਪਣੇ ਕਰਮ ਖਾ ਰਿਹਾ। ਕਿਉਂ ਐਵੇਂ ਕਿਸੇ ਨੂੰ ਵਾਰ-ਵਾਰ ਕਹੀ ਜਾਣਾ ਇਹਦਾ ਨਹੀਂ ਕੁਛ ਹੁੰਦਾ, ਇਹਨੇ ਸਵਾਹ ਕਰਨਾ, ਇਹਨੇ ਨਹੀਂ ਕੁਛ ਕਰਨਾ, ਇਹਦੇ ਨਾਲ ਦੇ ਸੈੱਟ ਹੋ ਗਏ, ਇਹਨੇ ਨਹੀਂ ਸੈੱਟ ਹੋਣਾ। ਕਿਹੜਾ ਸੈੱਟ? ਕੀ ਸੈੱਟ? ਸੈੱਟ ਕੀ ਹੁੰਦਾ? ਇੱਕ ਮਹੀਨੇ ਦੀ ਕਮਾਈ ਆ ਰਹੀ ਹੈ, ਇੱਕ ਕੰਮ ਕਰ ਰਹੇ ਹਾਂ ਤਾਂ ਮਤਲਬ ਸੈੱਟ ਹੋ ਗਏ। ਵਾਹ, ਵਿਆਹ ਕਰਾ ਲਿਆ ਹੈ, ਬੱਚੇ ਹੋ ਗਏ ਨੇ ਤਾਂ ਮਤਲਬ ਸੈੱਟ ਹੋ ਗਏ ਆ।
ਇਹ ਕਾਹਦੀ ਸੈਟਿੰਗ ਹੋਈ ਬਈ? ਸੈਟਿੰਗ ਤਾਂ ਉਹ ਹੈ ਕਿ ਅਸੀਂ ਮਨ ਤੋਂ ਸੈੱਟ ਹਾਂ, ਅਸੀਂ ਆਪਣੇ ਆਪ ਤੋਂ ਸੈੱਟ ਹਾਂ, ਮਤਲਬ ਅਸੀਂ ਸੈਟਿਸਫੈਕਸ਼ਨ ਤਾਂ ਕਿ ਜੋ ਕੁਛ ਹੋ ਰਿਹਾ, ਜਿੱਦਾਂ ਹੋ ਰਿਹਾ, ਜੋ ਮੈਂ ਕਰ ਰਿਹਾ, ਮੈਂ ਉਹਦੇ 'ਚ ਪੂਰਾ ਖੁਸ਼ ਹਾਂ ਜਾਂ ਖੁਸ਼ ਕਰ ਰਹੀ ਹਾਂ ਜਾਂ ਕਿਵੇਂ ਹਾਂ। ਮਤਲਬ ਤੁਹਾਡਾ ਕੰਮ ਤੁਹਾਡੀ ਖੁਸ਼ੀ ਹੋਣੀ ਚਾਹੀਦੀ ਆ, ਤੁਹਾਡਾ ਦਿਨ ਤੁਹਾਡੀ ਇੰਜੋਇਮੈਂਟ ਹੋਣੀ ਚਾਹੀਦੀ ਆ, ਤੁਹਾਡੇ ਚਿਹਰੇ ਦੀ ਸਮਾਈਲ ਹੋਣੀ ਚਾਹੀਦੀ ਆ, ਹੈ ਨਾ? ਤਾਂ ਹੋ ਸਕਦਾ ਕਿ ਵਕਤ ਇਹੋ ਜਿਹਾ ਚੱਲ ਰਿਹਾ ਕਿ ਹਰ ਜਗ੍ਹਾ ਫਿਸਲਣ ਹੈ ਅਤੇ ਬੰਦੇ ਨੇ ਸੰਭਲ ਕੇ ਹੌਲੀ ਚੱਲਣਾ ਬਾਈ, ਹੁਣ ਗਿਰਨਾ ਥੋੜ੍ਹਾ ਹੀ ਆ। ਅਤੇ ਇਹ ਉਸਨੂੰ ਪਿੱਛੋਂ ਹੀ ਪੁੱਛ ਕਰਨ ਲੈ ਤੇਰਾ ਇੱਦਾਂ ਨਹੀਂ, ਤੇਰਾ ਇੱਦਾਂ ਨਹੀਂ। ਬਾਈ ਵਕਤ ਹੈ, ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਹਰ ਕਿਸੇ ਦਾ ਵਕਤ ਇੱਕ ਵਾਰ ਜ਼ਿੰਦਗੀ 'ਚ ਬਹੁਤ ਬੈਸਟ ਆਉਂਦਾ ਹੈ, ਬਸ ਪਹਿਚਾਨਣ ਦੀ ਲੋੜ ਹੈ, ਬਸ ਉਸ ਮੁਤਾਬਕ ਚੱਲਣ ਦੀ ਲੋੜ ਹੈ। ਬਹੁਤ ਸਮਝਦਾਰ ਹੋ ਤੁਸੀਂ। ਆਪਾਂ ਗੱਲ ਕਰਾਂਗੇ 26 ਦਸੰਬਰ 2024 ਦਿਨ ਵੀਰਵਾਰ ਦੀ। ਵੈਸੇ ਆਪਾਂ ਤੁਹਾਨੂੰ ਰਾਸ਼ੀਆਂ ਪਾ ਰਹੇ ਹਾਂ, ਕਰਕ ਰਾਸ਼ੀ ਤੱਕ ਆਪਾਂ ਪਾ ਚੁੱਕੇ ਹਾਂ। 2025 ਦਾ ਕਿਸ ਤਰ੍ਹਾਂ ਦਾ ਜਾਏਗਾ ਇਸ ਸਾਲ, ਨਿਊਮਰੋਲੋਜੀ ਦੇ ਹਿਸਾਬ ਨਾਲ ਵੀ ਦੱਸਾਂਗੇ, ਕਿਉਂਕਿ ਮੰਗਲ ਦਾ ਨੰਬਰ ਹੈ ਤੇ ਮੰਗਲ ਥੋੜ੍ਹੀ ਅਗਰੈਸ਼ਨ ਫੈਲਾਉਣ ਵਾਲਾ ਹੈ, ਥੋੜ੍ਹਾ ਗੁੱਸਾ ਜ਼ਿਆਦਾ ਵਧਣ ਵਾਲਾ ਹੈ ਅਗਲੇ ਸਾਲ, ਥੋੜ੍ਹੇ ਲੜਾਈ ਝਗੜੇ ਤਾਂ ਚਲੋ ਦੁਨੀਆ 'ਚ ਹੋਣ ਦੇ ਕਾਫੀ ਚਾਂਸ ਨੇ ਕਿ ਅਗਨੀਕਾਰਕ ਹਾਦਸੇ ਵੀ ਹੋਣਗੇ, ਪਰ ਚਲੋ ਇਹ ਡਰਨ ਵਾਲੀ ਗੱਲ ਨਹੀਂ ਆ। ਆਪਾਂ ਆਪਣੇ ਸਟਾਰ ਸਹੀ ਕਰਨੇ ਆ, ਆਪਣਾ ਸਭ ਕੁਝ ਸਹੀ ਕਰਨਾ ਹੈ, ਸਭ ਕਿਸੇ ਦਾ ਸਹੀ ਰਵੇ ਪਰਮਾਤਮਾ ਕਰੇ, ਅਤੇ ਡਰਾਉਣਾ ਆਪਣਾ ਕੰਮ ਨਹੀਂ ਹੈ, ਪਰ ਜੋ ਨੰਬਰਸ ਹੈ ਉਹ ਥੋੜ੍ਹੇ ਇਫੈਕਟ ਤਾਂ ਕਰਦੇ ਹੀ ਹੈ, ਹੈ ਨਾ? ਤਾਂ ਉਹਦੇ ਹਿਸਾਬ ਨਾਲ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਅਤੇ ਚਲੋ, ਇਕਾਦਸ਼ੀ ਤਿਥੀ ਹੈ ਅੱਜ ਔਰ ਸਵਾਤੀ ਨਕਸ਼ਤਰ ਹੈ ਔਰ ਸੁਕਰਮ ਯੋਗ ਹੈ ਔਰ ਅੱਜ 26 ਦਸੰਬਰ 2024 ਦਿਨ ਵੀਰਵਾਰ ਦਾ ਹੈ। ਵੈਸੇ ਤਾਂ 25, 26, 27 ਦੀ ਵੀ ਕਹਿੰਦੇ ਆ ਸਭਾ, ਜਾਂ 26, 27, 28 ਦੀ ਆ। 28 ਤਰੀਕ ਨੂੰ ਮਾਤਾ ਗੁਜਰੀ ਦੇ ਉੱਥੇ ਅਖੰਡ ਪਾਠ ਦਾ ਭੋਗ ਪਾਇਆ ਜਾਂਦਾ ਹੈ। ਅਤੇ ਇਸ ਤਰ੍ਹਾਂ ਵੈਸੇ 25, 26, 27, 28 ਦੀ ਹੁੰਦੀ ਹੈ। ਵੈਸੇ ਤਾਂ 3 ਦਿਨ ਹੁੰਦੀ ਹੈ ਅਤੇ ਚੌਥੇ ਦਿਨ ਵੀ ਲੋਕ ਮੱਥਾ ਟੇਕਦੇ ਆ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਆ। ਸ਼ਹੀਦਾਂ ਨੂੰ ਮੰਨਣਾ, ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਣਾ ਸਾਡਾ ਫਰਜ਼ ਵੀ ਹੈ, ਸਾਡਾ ਕਰਮ ਵੀ ਹੈ। ਸਹੀ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਕਿੱਦਾਂ ਕੀ ਹੋਇਆ ਸੀ, ਕਿਉਂ ਇਹ ਲੰਗਰ ਲੱਗਦੇ ਆ, ਕਿਉਂ ਮਨਾਇਆ ਜਾਂਦਾ ਹੈ ਸ਼ਹੀਦੀ ਪੁਰਬ, ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚ ਚਿਣਾਇਆ ਗਿਆ ਸੀ, ਕਿੱਦਾਂ ਧਰਮ ਦੀ ਖਾਤਰ ਉਹਨਾਂ ਨੇ ਆਪਣੇ ਆਪ ਨੂੰ ਸ਼ਹੀਦ ਕੀਤਾ ਸੀ ਅਤੇ ਕਿੱਦਾਂ ਇਹ ਜਿੰਦਾਂ ਛੋਟੀਆਂ ਛੋਟੀਆਂ ਬੜੇ ਹੀ ਹੌਸਲੇ ਨਾਲ, ਬੜੀ ਆਪਾਂ ਕਹਿ ਸਕਦੇ ਹਾਂ ਕਿ ਅੰਦਰੋਂ ਪਾਵਰ ਨਾਲ ਇਹਨਾਂ ਨੇ ਵਿਰੋਧੀਆਂ ਦੇ ਸਾਹਮਣੇ ਨਹੀਂ ਝੁਕੇ ਸੀ। ਤਾਂ ਇਹ ਇੱਕ ਸਾਨੂੰ ਅੰਦਰੋਂ ਇੱਕ ਮਨੋਬਲ ਨੂੰ ਸਾਡੇ ਵਧਾਉਣ ਵਾਲੀਆਂ ਜੋ ਕਥਾਵਾਂ ਨੇ ਜਾਂ ਆਪਾਂ ਕਹਿ ਦਈਏ ਕਿ ਜੋ ਸੱਚਾਈ ਹੈ, ਇਹ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਉਣੀ ਚਾਹੀਦੀ ਹੈ। ਸਿਰਫ ਇਹ ਨਹੀਂ ਕਿ ਬਸ ਇਸ ਮਹੀਨੇ ਲੰਗਰ ਲੱਗਦੇ ਆ, ਬਸ ਇਹ ਨਹੀਂ ਕਿ ਕੀਰਤਨ ਕੱਢੇ ਜਾਂਦੇ ਆ, ਇਹ ਨਹੀਂ, ਸ਼ਹੀਦੀ ਪੁਰਬ ਦਾ ਇਤਿਹਾਸ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਦੇਣੀ ਚਾਹੀਦੀ ਆ। ਇਹ ਸਾਡਾ ਫਰਜ਼ ਹੈ ਜੀ। ਜੋ ਕੌਮ, ਜਿਹੜੀ ਕੌਮ, ਜੋ ਵੀ ਲੋਕ ਆਪਣੇ ਵੱਡੇ ਵਡੇਰਿਆਂ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਂਦੇ ਆ, ਉਹ ਖਤਮ ਹੋਣ ਲੱਗਿਆ ਟਾਈਮ ਨਹੀਂ ਲੱਗਦਾ। ਪੰਜਾਬੀ ਜੋ ਨੇ ਨਾ, ਜੋ ਪੰਜਾਬ ਦੀ ਧਰਤੀ ਹੈ, ਇਹ ਬੜੀ ਪਵਿੱਤਰ ਧਰਤੀ ਹੈ। ਸੱਚ ਜਾਣੋ, ਬੜੇ ਹੀ ਦੁਨੀਆ ਇਹਨੂੰ ਖਤਮ ਕਰਨ ਦੇ ਚੱਕਰ 'ਚ, ਪਰ ਨਹੀਂ, ਇਹ ਨਹੀਂ ਖਤਮ ਹੋਣੀ। ਕਿਉਂਕਿ ਇਹ ਨਹੀਂ ਮੈਂ ਕਹਿੰਦੀ ਕਿ ਸਾਰੇ ਤੇ ਹੀ ਪਰਮਾਤਮਾ ਦੀ ਸਾਰੀ ਦੁਨੀਆ 'ਤੇ ਕਿਰਪਾ ਹੈ। ਇਹ ਨਹੀਂ ਮੈਂ ਕਹਿੰਦੀ ਕਿ ਇਕੱਲੀ ਇਸ 'ਤੇ ਹੀ ਕਿਰਪਾ ਹੈ, ਸਾਰੀ ਦੁਨੀਆ 'ਤੇ ਪਰਮਾਤਮਾ ਦੀ ਕਿਰਪਾ ਹੈ, ਆਸ਼ੀਰਵਾਦ ਹੈ। ਪਰ ਜਿੱਥੇ ਜਿੱਥੇ ਗੁਰੂ ਸਾਹਿਬ ਜਾਂ ਜਿੱਥੇ ਪਾਣੀ ਜਾਂ ਜਿੱਥੇ ਜਿਹਨੂੰ ਨਾਰਥ ਸਾਈਡ ਵੀ ਆਪਾਂ ਕਹਿੰਦੇ ਹਾਂ, ਲੌਜਿਕ ਨਾਲ ਦੱਸ ਰਹੀ ਹਾਂ ਤੁਹਾਨੂੰ। ਤਾਂ ਜੇ ਲੋਕ ਇਮੋਸ਼ਨਲ ਬਹੁਤ ਜ਼ਿਆਦਾ ਨੇ ਨਾ, ਤਾਂ ਇਹ ਪਾਵਰ 'ਚ ਵੀ ਬਹੁਤ ਨੇ। ਪਾਣੀ ਦਾ ਕਾਰਕ ਹੈ ਨਾਰਥ ਸਾਈਡ, ਅਤੇ ਬੇਸ਼ੱਕ ਨਾਰਥ ਈਸਟ 'ਚ ਆਪਣੇ ਪਹਾੜ ਨੇ, ਤਾਂ ਉਹ ਭਾਰਤ ਦੇ ਹੋਣ ਕਰਕੇ ਹੀ ਇਸ ਜਗ੍ਹਾ 'ਤੇ ਥੋੜ੍ਹੀ ਜ਼ਿਆਦਾ ਕਲੈਰਿਟੀ ਨਹੀਂ ਹੈ ਕਿਸੇ ਚੀਜ਼ ਦੀ। ਪਰ ਜੇ ਦੇਖਿਆ ਜਾਵੇ ਤਾਂ ਪੰਜਾਬ ਦੀ ਧਰਤੀ ਬੜੀ ਪਵਿੱਤਰ ਧਰਤੀ ਹੈ, ਬੜਾ ਕੁਛ ਸਿਹਾ ਇਸਨੇ, ਪਰ ਉੱਦਾਂ ਹੀ ਸੰਭਲਿਆ, ਕੋਈ ਖਤਮ ਨਹੀਂ ਕਰ ਸਕਿਆ ਔਰ ਨਾ ਹੀ ਕਰ ਸਕੇਗਾ। ਸਮਝਦਾਰ ਹੋ ਤੁਸੀਂ, ਆਪਣੇ ਇਸ਼ਾਰੇ ਸਮਝਦੇ ਪਏ ਹੋ। ਚਲੋ ਆਪਾਂ ਗੱਲ ਕਰਦੇ ਹਾਂ ਗ੍ਰਹਿਾਂ ਦੀ ਅੱਜ ਦੇ ਦਿਨ ਨੂੰ ਬੈਸਟ ਬਣਾਉਣ ਦੀ। ਅੱਜ ਦੇ ਦਿਨ ਯਾਨੀ ਵੀਰਵਾਰ ਵਾਲੇ ਦਿਨ 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਤੇ ਕਿਸ ਤਰ੍ਹਾਂ ਆਪਾਂ ਦਿਨ ਨੂੰ ਹੋਰ ਬੈਸਟ ਬਣਾਉਣਾ। ਚੰਦਰਮਾ ਦੀ ਗੱਲ ਕਰੀਏ ਤਾਂ ਚੰਦਰ ਮਹਾਰਾਜ ਅੱਜ ਸਵਾਤੀ ਨਕਸ਼ਤਰ 'ਚ ਤੁਲਾ ਰਾਸ਼ੀ 'ਚ ਹੀ ਬਣੇ ਰਹਿਣਗੇ। ਰਾਹੂ ਦੇ ਨਕਸ਼ਤਰ 'ਚ ਸਵਾਤੀ ਨਕਸ਼ਤਰ ਕੱਲ੍ਹ ਸ਼ਾਮ ਨੂੰ 3:22 ਤੋਂ ਚੱਲ ਰਿਹਾ ਸੀ, ਜੋ ਅੱਜ 6:10 ਤੱਕ ਚੱਲੇਗਾ। ਔਰ ਤੁਲਾ ਰਾਸ਼ੀ ਵਿੱਚ ਚੰਦਰਮਾ ਔਰ ਸਫਲਾ ਇਕਾਦਸ਼ੀ ਦਾ ਵਰਤ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ। ਮੇਸ਼ ਰਾਸ਼ੀ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਥੋੜ੍ਹੀ ਮਾਨਸਿਕ ਪਰੇਸ਼ਾਨੀ ਵਧਣ ਵਾਲੀ ਹੈ, ਵਜ੍ਹਾ ਕੋਈ ਵੀ ਹੋਵੇ। ਤੇ ਰਾਹੂ ਦਾ ਨਕਸ਼ਤਰ ਸ਼ਾਮ ਤੱਕ ਚੱਲਣ ਵਾਲਾ ਹੈ, ਮਿੱਤਰ ਨਹੀਂ ਹੈ। ਤੇ ਪੈਸੇ ਨੂੰ ਲੈ ਕੇ ਥੋੜ੍ਹੀ ਕਨਫਿਊਜ਼ਨ, ਕਿਸੇ ਨੂੰ ਵੀ ਲੈ ਕੇ ਦਿਮਾਗੀ ਪਰੇਸ਼ਾਨੀ ਵੱਧ ਸਕਦੀ ਹੈ। ਤਾਂ ਥੋੜ੍ਹਾ ਭੈਣ, ਭੂਆ, ਮਾਸੀ ਦੀ ਸਿਹਤ ਵੀ ਖਰਾਬ ਹੋ ਸਕਦੀ ਹੈ। ਛੋਟੇ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਤੇ ਦੂਸਰਾ, ਅਗਰ ਬੇਰ ਮਿਲ ਜਾਣ ਤਾਂ ਮੰਦਰ ਰੱਖ ਦਿਓ ਜਾਂ ਧਾਰਮਿਕ ਸਥਾਨ 'ਤੇ ਕਿਤੇ ਵੀ ਰੱਖ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਹੈ, ਪਰ ਸੂਰਜ ਡਾਊਨ ਹੋਣ ਕਰਕੇ ਕਈ ਵਾਰੀ ਇਹੋ ਜਿਹੀ ਖਬਰ ਸੁਣਨ ਨੂੰ ਮਿਲਦੀ ਹੈ, ਮਨ ਉਦਾਸ ਪਰੇਸ਼ਾਨ ਹੋ ਜਾਂਦਾ। ਤੇ ਕਈ ਵਾਰੀ ਅਸੀਂ ਇਹੋ ਜਿਹੀਆਂ ਚੀਜ਼ਾਂ ਸੁਣਦੇ ਹੀ ਰਹਿੰਦੇ ਹਾਂ ਜਿਹਦੇ ਨਾਲ ਥੋੜ੍ਹੀ ਉਦਾਸੀ ਜਿਹੀ ਰਹਿੰਦੀ ਹੈ, ਸਰੀਰ 'ਚ ਜੋੜਾਂ 'ਚ ਦਰਦ ਰਹਿੰਦਾ। ਕੋਸ਼ਿਸ਼ ਕਰਨੀ ਹੈ ਤੁਸੀਂ ਰਸੋਈ 'ਚ ਬੈਠ ਕੇ ਰੋਟੀ ਜ਼ਰੂਰ ਖਾਣੀ ਹੈ। ਗੁਰੂ ਨੂੰ ਸ਼ੁਭ ਕਰਨ ਦੇ ਜਦੋਂ ਲਗਨ ਵਿੱਚ ਚੱਲ ਰਿਹਾ, ਆਪਣੀਆਂ ਕੀਮਤੀ ਚੀਜ਼ਾਂ ਦੀ ਸੰਭਾਲ ਤਾਂ ਰੱਖਣੀ ਹੈ। ਸੂਰਜ ਅੱਠਵੇਂ ਚੰਦਰ ਛੇਵੇਂ ਕਰਕੇ ਨਾਲ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਜੈਮਿਨੀ ਮਿਥੁਨ ਰਾਸ਼ੀ ਦੀ ਗੱਲ ਕਰਦੇ ਹਾਂ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸਿਤਾਰੇ ਸ਼ੁਭ ਨੇ ਤੁਹਾਡੇ ਔਰ ਦਿਨ ਵਧੀਆ ਜਾਏਗਾ। ਦਿਮਾਗੀ ਮੈਥ ਕਾਫੀ ਤੇਜ਼ ਰਹੇਗਾ, ਕਾਫੀ ਹਿਸਾਬੀ ਕਿਤਾਬੀ ਰਹੋਗੇ। ਚੀਜ਼ਾਂ ਕਿੱਦਾਂ ਕਿੱਥੋਂ ਲੈਣੀਆਂ, ਕਿੱਥੇ ਧਰਨੀਆਂ, ਕਿਵੇਂ ਕਰਨਾ, ਇਹ ਥੋੜ੍ਹੇ ਘੁੰਮਣ ਘੇਰੀਆਂ ਦੇ ਵਿੱਚ ਤੁਸੀਂ ਪਏ ਰਹੋਗੇ, ਕਿੱਦਾਂ ਕੀ ਕਰ ਲਈਏ ਅਤੇ ਕਿੱਦਾਂ ਕਿੱਧਰੋਂ ਫਾਇਦਾ ਲੈ ਲਈਏ। ਤੇ ਚਲੋ ਮੰਗਲ ਦੂਸਰੇ ਆ ਤੇ ਤੀਸਰੇ ਸਥਾਨ ਚੌਥੇ ਸਥਾਨ ਵਿੱਚ ਬੈਠਾ ਹੋਇਆ ਕੇਤੂ ਜੋ ਹੈ, ਉਹਦੇ ਲਈ ਤੁਸੀਂ ਕਾਲੇ ਚਿੱਟੇ ਤਿਲ ਅੱਜ ਜਲ ਪ੍ਰਵਾਹ ਕਰ ਦੇਣੇ ਤਾਂ ਕਿ ਰਾਹੂ ਦਾ ਨਕਸ਼ਤਰ ਸ਼ਾਂਤ ਕਰੇ। ਕੈਂਸਰ ਕਰਕ ਰਾਸ਼ੀ ਦੀ ਗੱਲ ਕਰਦੇ ਹਾਂ। ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਨੇ, ਅੱਛੇ ਨੇ। ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਉਹਦੇ ਲਈ ਤੁਸੀਂ ਸਿਰਫ ਤੇ ਸਿਰਫ ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ, ਕਿਸੇ ਦੀ ਜ਼ਮਾਨਤ ਕਮਾਨਤ 'ਚ ਨਹੀਂ ਪੈਣਾ ਔਰ ਕਿਸੇ ਧਾਰਮਿਕ ਸਥਾਨ 'ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ। ਕੀੜਿਆਂ ਨੂੰ ਸ਼ੱਕਰ ਆਟਾ ਅੱਜ ਵੀ ਪਾ ਸਕਦੇ ਹੋ। ਤੇ ਸਭ ਤੋਂ ਜ਼ਰੂਰੀ ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ, ਸਭ ਅੱਛਾ ਹੈ ਔਰ ਸਭ ਅੱਛਾ ਹੀ ਹੋਏਗਾ। ਇਹ ਸੋਚ ਕੇ ਸਵੇਰ ਦੀ ਸ਼ੁਰੂਆਤ ਕਰੋਗੇ ਤਾਂ ਸੱਚ ਜਾਣੋ ਕੌਨਫੀਡੈਂਸ ਵਧਿਆ ਰਹੇਗਾ। ਲੀਓ ਸਿੰਘ ਰਾਸ਼ੀ, ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਕਿਤੇ ਜਾ ਸਕਦੇ ਹੋ। ਸੂਰਜ ਤੇ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜ੍ਹੀ ਦੰਦਾਂ ਦੀ ਪ੍ਰੋਬਲਮ ਹੋ ਸਕਦੀ ਹੈ ਤੁਹਾਨੂੰ, ਹਸਪੀਟਲ ਦੇ ਚੱਕਰ ਲੱਗ ਸਕਦੇ ਆ ਉਹਦੀ ਵਜ੍ਹਾ ਨਾਲ। ਮੱਥੇ ਤੇ ਕੇਸਰ ਜ਼ਰੂਰ ਲਗਾਉਣਾ ਤੁਸੀਂ, ਰਾਹੂ ਸ਼ਾਂਤ ਰਹੇਗਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਵੀ ਧਨ, ਕੰਮ ਕਾਰ, ਬਿਜ਼ਨਸ ਥੋੜ੍ਹਾ ਬੈਲੈਂਸ ਚੱਲ ਰਿਹਾ, ਕੋਈ ਬਹੁਤ ਅੱਛਾ ਨਹੀਂ ਹੈ ਤੇ ਬਹੁਤ ਖਰਾਬ ਵੀ ਨਹੀਂ ਹੈ, ਤੇ ਕੌਨਫੀਡੈਂਸ ਥੋੜ੍ਹਾ ਜਿਹਾ ਵਧੀਆ। ਪਰ ਗੱਲ ਕਰੀਏ ਆਪਾਂ ਮਸਲਸ ਪ੍ਰੋਬਲਮ ਦੀ ਤਾਂ ਇਹ ਥੋੜ੍ਹੀ ਤੁਹਾਨੂੰ ਤੰਗ ਕਰ ਰਹੀ ਹੈ ਅਤੇ ਉਤਾਵਲਾਪਨ, ਬੇਚੈਨੀ ਵੀ ਥੋੜ੍ਹੀ ਹੋਈ ਹੋਈ ਹੈ। ਔਲਾਦ ਨੂੰ ਲੈ ਕੇ ਥੋੜ੍ਹੀਆਂ ਟੈਨਸ਼ਨਾਂ, ਪਰੇਸ਼ਾਨੀਆਂ, ਉਹਨਾਂ ਦੀਆਂ ਜੋ ਡਿਮਾਂਡਸ ਨੇ ਉਹ ਨਹੀਂ ਪੂਰੀਆਂ ਹੋ ਰਹੀਆਂ, ਤਾਂ ਇਸ ਕਰਕੇ ਥੋੜ੍ਹਾ ਤੁਸੀਂ ਕਨਫਿਊਜ਼ ਹੋ ਕਿ ਕਿੱਦਾਂ ਕੀ ਕਰੀਏ। ਦੁੱਧ ਮੱਥੇ ਤੇ ਲਾਓ, ਇੱਕ ਦੁੱਧ ਦਾ ਪੈਕਟ ਧਾਰਮਿਕ ਸਥਾਨ ਤੇ ਰੱਖੋ ਤੇ ਚੀਜ਼ਾਂ ਨੂੰ ਥੋੜ੍ਹਾ ਟਾਲੋ, ਇਹ ਨਹੀਂ ਕਿ ਇੱਕਦਮ ਮਨਾ ਕਰੋ, ਸਹੀ ਹੋ ਜਾਏਗਾ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਲਗਨ ਵਿੱਚ ਹੈ, ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਚੰਦਰ ਦਾ ਮਿੱਤਰ ਨਹੀਂ ਹੈ, ਚਲੋ ਸ਼ੁੱਕਰ ਦਾ ਤੇ ਮਿੱਤਰ ਹੀ ਹੈ, ਪਰ ਚੱਲ ਕਿੱਥੇ ਰਿਹਾ ਹੈ? ਛੇਵੇਂ ਸਥਾਨ ਵਿੱਚ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਿਸ਼ਤ ਵਗੈਰਾ ਕੋਈ ਟੁੱਟ ਰਹੀ ਹੈ ਤਾਂ ਉਹਨੂੰ ਸੰਭਾਲ ਲਓ, ਕੋਈ ਕੇਸ ਜਾਂ ਕੋਈ ਪਰੇਸ਼ਾਨੀ ਵੱਧ ਸਕਦੀ ਹੈ। ਬਾਣੀ 'ਚ ਮਿਠਾਸ ਰਹੇਗੀ, ਗੱਲਬਾਤ ਤੇ ਧਨੀ ਰਹੋਗੇ ਤੁਸੀਂ। ਸਿਤਾਰੇ ਸ਼ੁਭ ਨੇ ਤੁਹਾਡੇ, ਸਿਹਤ ਵੀ ਹੁਣ ਠੀਕ ਹੁੰਦੀ ਜਾਏਗੀ। ਦੁੱਧ ਮਲ ਕੇ ਜ਼ਰੂਰ ਨਹਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਪਾਰਾ ਅੱਜ ਕੱਲ੍ਹ ਜ਼ਿਆਦਾ ਹੀ ਚੜ੍ਹ ਰਿਹਾ ਹੈ। ਭਾਈ ਭੈਣ ਨਾਲ ਸੰਬੰਧ ਥੋੜ੍ਹੇ ਖਰਾਬ ਹੋ ਰਹੇ ਆ, ਗੁੱਸਾ ਤੇ ਉਤਾਵਲਾਪਨ ਤੇ ਆਵਾਜ਼ ਵੀ ਥੋੜ੍ਹੀ ਉੱਚੀ ਹੋ ਰਹੀ ਹੈ। ਪਰਿਵਾਰ ਵਿੱਚ ਥੋੜ੍ਹੀ ਆਪਾਂ ਕਹਿ ਰਹੇ ਹਾਂ ਕਿ ਬਹਿਸਬਾਜ਼ੀ ਦੀ ਆਦਤ ਵੀ ਵੱਧ ਰਹੀ ਹੈ, ਤਾਂ ਉਹਨੂੰ ਧਿਆਨ ਵਿੱਚ ਰੱਖਣ ਦੇ ਲਈ ਉਸ ਚੀਜ਼ ਨੂੰ ਧਿਆਨ 'ਚ ਰੱਖੋ। ਥੋੜ੍ਹੇ ਸਟਾਰ ਹੀ ਖਰਾਬ ਹੈ, ਵਕਤ ਹੀ ਖਰਾਬ ਹੈ, ਪਰਮਾਨੈਂਟ ਨਹੀਂ ਹੈ। ਤਾਂ ਉਹਦੇ ਲਈ ਤੁਸੀਂ ਮੰਗਲ ਨੂੰ ਸ਼ੁਭ ਕਰਨਾ, ਜੀਭ 'ਤੇ ਸ਼ਹਿਦ ਲਾਉਣਾ, ਪਾਣੀ 'ਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਪੀ ਸਕਦੇ ਹੋ ਤੁਸੀਂ, ਵਧੀਆ ਰਹੇਗਾ। ਜਦੋਂ ਤੱਕ ਚੰਦਰ ਲਗਨ 'ਚ ਨਹੀਂ ਆ ਜਾਂਦਾ, ਥੋੜ੍ਹਾ ਖਰਚਿਆਂ 'ਤੇ ਕੰਟਰੋਲ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਮੰਗਲ 8ਵੇਂ ਸਥਾਨ ਵਿੱਚ ਹੈ ਰਾਸ਼ੀ ਤੋਂ, ਔਰ ਗੱਲ ਕੀਤੀ ਜਾਵੇ ਰਾਹੂ ਦੇ ਨਕਸ਼ਤਰ ਦੀ ਵੀ ਮਿੱਤਰ ਨਹੀਂ, ਥੋੜ੍ਹਾ ਸਿਰ 'ਚ ਦਰਦ ਰਹਿ ਸਕਦਾ, ਸਿਰ ਭਾਰੀ ਭਾਰੀ ਜਿਹਾ ਰਹਿਣਾ, ਸਿਰ 'ਤੇ ਬੋਝ ਜਿਹਾ ਰਹਿਣਾ, ਕੰਮ ਕਾਰ ਦਿਖ ਰਿਹਾ ਪਰ ਹੱਥ 'ਚ ਕੁਛ ਨਾ ਆਉਣਾ ਤੇ ਇਮੋਸ਼ਨਲ ਜੇ ਰਹਿਣਾ ਰਿਸ਼ਤਿਆਂ ਨੂੰ ਲੈ ਕੇ, ਮਾਤਾ ਦੀ ਸਿਹਤ ਨੂੰ ਲੈ ਕੇ, ਪਰਿਵਾਰ ਵਿੱਚ ਉਲਝੇਵੇਂ ਨੂੰ ਲੈ ਕੇ। ਭੈਣ ਭਾਈ ਦਾ ਪੂਰਾ ਸਾਥ ਮਿਲੇਗਾ। ਸ਼ੁੱਕਰ ਤੁਹਾਡੇ ਦੂਸਰੇ ਸਥਾਨ ਵਿੱਚ ਚੱਲ ਰਿਹਾ, ਤੀਜੇ ਜਾ ਕੇ ਵੀ ਧਨ ਕੰਮਕਾਰ ਵਿੱਚ ਵਾਧਾ ਹੀ ਕਰੇਗਾ, ਤਾਂ ਕੋਈ ਐਡੀ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ। ਬਸ ਕਨਫਿਊਜ਼ ਨਹੀਂ ਹੋਣਾ ਥੋੜ੍ਹਾ, ਕਿਉਂਕਿ ਬੁੱਧ 12ਵੇਂ ਚੱਲ ਰਿਹਾ, ਤੇ ਰਸੋਈ 'ਚ ਬੈਠ ਕੇ ਖਾਣਾ ਖਾਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਰਾਹੂ ਦਾ ਨਕਸ਼ਤਰ ਮਿੱਤਰ ਹੈ, ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ, ਕੰਮਕਾਰ ਅੱਗੇ ਤੁਰੇਗਾ, ਪਰੇਸ਼ਾਨੀਆਂ ਘਟਣਗੀਆਂ, ਨੇਮ ਫੇਮ ਵਿੱਚ ਵਾਧਾ ਹੋਏਗਾ। ਵਾਧੂ ਦੀਆਂ ਗੱਲਾਂ, ਵਾਧੂ ਦੀ ਖੱਜਲ ਖੁਆਰੀ, ਕਿਸੇ ਦੇ ਨਾਲ ਹੀ ਘੁੰਮਦੇ ਰਹੇ ਤੇ ਕਿਸੇ ਦੇ ਕੰਮ ਕਰਾਉਂਦੇ ਰਹੇ, ਇਹ ਤੁਹਾਨੂੰ ਰਾਤ ਨੂੰ ਜਾ ਕੇ ਇਹ ਰਿਅਲਾਈਜ਼ ਹੋਇਆ ਕਿ ਐਵੇਂ ਹੀ ਦਿਨ ਲੰਘ ਗਿਆ। ਚਲੋ ਬਾਂਦਰਾਂ ਨੂੰ ਕਿਤੇ ਕੁਝ ਜ਼ਰੂਰ ਪਾ ਦੇਣਾ ਤੇ ਰਾਹੂ ਦੇ ਨਕਸ਼ਤਰ ਨੂੰ ਸ਼ਾਂਤ ਕਰਨ ਲਈ ਦਹੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਰਾਹੂ ਦੂਸਰੇ ਸਥਾਨ ਵਿੱਚ ਹੈ ਔਰ ਰਾਹੂ ਦਾ ਹੀ ਨਕਸ਼ਤਰ ਹੈ ਤੇ ਚੰਦਰਮਾ ਨੌਵੇਂ ਸਥਾਨ ਵਿੱਚ ਹੈ। ਧਾਰਮਿਕ ਸਥਾਨ ਦੀ ਯਾਤਰਾ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਲੱਗੇਗਾ, ਧਾਰਮਿਕ ਕਥਾ ਵਾਰਤਾ ਸੁਣੋਗੇ ਤੁਸੀਂ ਔਰ ਸ਼ੁਭ ਹੈ, ਸਿਤਾਰੇ ਅੱਛੇ ਨੇ, ਮਨ ਬੇਚੈਨ ਪਰੇਸ਼ਾਨ ਨਹੀਂ ਹੋਏਗਾ, ਸ਼ਾਂਤ ਰਹੇਗਾ ਔਰ ਸਭ ਤੋਂ ਜ਼ਰੂਰੀ ਹੈ ਵਿਰੋਧੀ ਕੁਝ ਨਹੀਂ ਵਿਗਾੜ ਸਕਣਗੇ। ਪਰ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਗਊਸ਼ਾਲਾ ਜਾਣਾ ਤੇ ਉੱਥੇ ਨਮਕ ਦੇਣਾ ਜਾਂ ਹਰਾ ਚਾਰਾ ਦੇਣਾ ਸਿਹਤ ਨੂੰ ਠੀਕ ਰੱਖੇਗਾ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ। ਕੁੰਭ ਰਾਸ਼ੀ ਦੇ ਲਈ ਰਾਹੂ ਲਗਨ 'ਚ ਆ ਤੇ ਰਾਹੂ ਦਾ ਹੀ ਨਕਸ਼ਤਰ ਹੈ ਤੇ ਉੱਤੇ ਚੰਦਰ ਵੀ ਅੱਠਵੇਂ ਆ ਤੇ ਉਹ ਵੀ ਰਾਹੂ ਦੇ ਨਕਸ਼ਤਰ 'ਚ ਹੀ ਚੱਲ ਰਿਹਾ। ਤੇ ਰਾਹੂ ਨੇ ਬ੍ਰਹਿਸਪਤ ਦੇ ਯੋਗ ਨੂੰ ਥੋੜ੍ਹਾ ਖਰਾਬ, ਥੋੜ੍ਹੀ ਸਾਹ ਦੀ ਪ੍ਰੋਬਲਮ, ਖਾਂਸੀ, ਨਜ਼ਲਾ, ਜ਼ੁਕਾਮ ਤੰਗ ਕਰੇਗਾ ਤੁਹਾਨੂੰ। ਤਾਂ ਉਹਦੇ ਲਈ ਤੱਤੇ ਪਾਣੀ ਵਿੱਚ ਥੋੜ੍ਹਾ ਜਿਹਾ, ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਪੀ ਲਓ, ਵਧੀਆ ਰਹੇਗਾ। ਚਾਂਦੀ ਕੋਲ ਰੱਖ ਲਓ, ਧੁੱਪ 'ਚ ਸਿਰ ਢੱਕ ਕੇ ਰੱਖੋ। ਵੈਸੇ ਤਾਂ ਧੁੱਪ ਨਿਕਲ ਨਹੀਂ ਰਹੀ, ਪਰ ਥੋੜ੍ਹੀ ਬਹੁਤੀ ਜਿਹੜੀ ਵੀ ਨਿਕਲਦੀ ਹੈ ਧੁੱਪੇ ਜ਼ਰੂਰ ਬੈਠੋ ਤੇ ਸਿਰ ਢੱਕ ਕੇ ਬੈਠੋ, ਜਿਹਦੇ ਨਾਲ ਰਾਹੂ ਕੰਟਰੋਲ 'ਚ ਰਹਿੰਦਾ ਹੈ। ਕੋਸ਼ਿਸ਼ ਕਰਨੀ ਹੈ ਪੀਲੀ ਦਾਲ ਧਾਰਮਿਕ ਸਥਾਨ 'ਤੇ ਦੇ ਦੇਣੀ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਗ੍ਰਹਿਾਂ ਨੂੰ ਸ਼ੁਭ ਕਰਕੇ ਆਪਾਂ ਹੋਰ ਸ਼ੁਭ ਅਸਰ ਲੈ ਸਕਦੇ ਹਾਂ। ਵਾਸਤੂ ਮੁਤਾਬਕ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਵਾਸਤੂ ਹੈ ਤੇ ਆਪਾਂ ਜਾਣਦੇ ਹਾਂ, ਹਨਾ। ਜਿਸ ਜਗ੍ਹਾ ਤੇ ਅਸੀਂ ਵਾਸ ਕਰਦੇ ਹਾਂ ਉਸ ਤਰ੍ਹਾਂ ਦੀ ਐਨਰਜੀ ਸਾਨੂੰ ਸ਼ੁਭ ਫਲ ਦਿੰਦੀ ਹੈ। ਹੁਣ ਕੋਸ਼ਿਸ਼ ਇਹ ਕਰਨੀ ਆ ਤੁਸੀਂ ਕਿ ਘਰ ਦੇ ਵਿੱਚ ਸ਼ਾਂਤੀ ਬਣੀ ਰਵੇ, ਉਦਾਸੀ ਘਟੇ, ਤਾਂ ਉਹਦੇ ਲਈ ਕੀ ਕਰ ਸਕਦੇ ਆ। ਉਦਾਸੀ ਘਰ 'ਚ ਰਹਿੰਦੀ ਹੈ ਤਾਂ ਹਲਕਾ ਜਿਹਾ ਮਿਊਜ਼ਿਕ ਲਗਾ ਕੇ ਰੱਖੋ, ਸ਼ੁੱਕਰ ਕਾਇਮ ਕਰੋ। ਘਰ ਵਿੱਚ ਕੋਈ ਖੂਬਸੂਰਤ, ਖੂਬਸੂਰਤ ਨਹੀਂ, ਬਹੁਤ ਵਧੀਆ ਸਮੈਲ ਵਾਲਾ ਕੋਈ ਪਰਫਿਊਮ ਵਗੈਰਾ ਲੈ ਕੇ ਆਓ ਤੇ ਉਹ ਘਰ ਵਿੱਚ ਰੋਜ਼ ਸ਼ੁੱਕਰ ਦੇ ਟਾਈਮ 'ਤੇ, ਸ਼ੁੱਕਰ ਦਾ ਟਾਈਮ ਹੈ ਜੀ ਸ਼ਾਮ ਨੂੰ ਤਕਰੀਬਨ 2 ਤੋਂ 4 ਵਜੇ ਦੇ ਵਿੱਚ, ਉਦੋਂ ਛਿੜਕੋ। ਕੱਚੀ ਲੱਸੀ ਦਾ ਛਿੱਟਾ ਵੀ ਉਸ ਟਾਈਮ 'ਤੇ ਦਿਓ ਤੇ ਹਰ ਰੋਜ਼ ਕੁੱਤੇ ਨੂੰ ਰੋਟੀ ਜ਼ਰੂਰ ਪਾਓ। ਕੇਤੂ ਕਾਇਮ ਹੋ ਜਾਏਗਾ, ਘਰ ਦੀ ਉਦਾਸੀ ਠੀਕ ਹੋ ਜਾਏਗੀ, ਸ਼ੁੱਕਰ ਕਾਇਮ ਹੋ ਜਾਏਗਾ, ਘਰ ਦਾ ਵਾਤਾਵਰਨ ਠੀਕ ਹੋ ਜਾਏਗਾ, ਘਰ 'ਚ ਮਨ ਲੱਗਣਾ ਸ਼ੁਰੂ ਹੋ ਜਾਏਗਾ ਤੇ ਵਾਸਤੂ ਤੇ ਤੁਸੀਂ ਸਹੀ ਕਰ ਹੀ ਲੈਣਾ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।